ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਗੱਲਾਂ ਖੇਤਾਂ ਦੀਆਂ ਤੇ ਅੱਜ ਆਪਾਂ ਪਟਾਈ ਲਾਤੀ ਹੈ ਜੀ LR variety ਦੀ ਤੇ ਪਟਾਈ ਚੱਲ ਰਹੀ ਹੈ ਸੀਡ ਦੀ। ਸਾਈਜ਼ ਬਹੁਤ ਵਧੀਆ ਬਣਿਆ ਹੋਇਆ ਸੀਡ ਦਾ, ਸਾਰ ਹੈ ਤੇ ਫਰਕ ਤਾਂ ਪੈਂਦਾ ਹੀ ਹੈ ਜੀ। ਜਿਹੜੀ ਆਪਾਂ ਮਸ਼ੀਨਾਂ ਕਹਿੰਦੇ ਆ, ਆਪਣੇ ਕੋਲ ਡਵਲਫ ਦੀ ਹੈ ਜਿਗ ਜੈਗ 'ਚ। ਤੇ ਬਾਕੀ ਰਹੀ ਗੱਲ ਸੀਡ ਦੀ, ਇਹ ਸੀਡ G3 ਦੀ ਬਿਜਾਈ ਸੀਗੀ ਜੀ, G4 ਮਤਲਬ ਕਿ ਪ੍ਰੋਡਕਸ਼ਨ ਲਾਈਨ 'ਚ ਬਹੁਤ ਵਧੀਆ ਜੀ। ਮੈਂ ਇਹਦੀ ਪੱਟ ਕੇ ਟਿਊਬਰ ਵੀ ਉਦੋਂ ਦੇਖਿਆ, ਮਤਲਬ ਕਿ 12 12 13 13 14 14 ਟਿਊਬਰ 12 12 ਹੈਗੇ ਸੀਗੇ ਇੱਕ ਇੱਕ ਪਲਾਂਟ ਨੂੰ। ਤੇ ਝਾੜ ਵੀ ਠੀਕ ਰਹੂਗਾ, ਵਧੀਆ ਰਹੂਗਾ ਸੀਡ ਦੇ ਹਿਸਾਬ ਨਾਲ। ਤੇ ਮੇਨ ਆਪਾਂ ਤਾਂ ਟਿਊਬਰ ਚਾਹੀਦੇ ਹੁੰਦੇ ਨੇ ਵੱਧੋ ਵੱਧ ਦਾਣੇ, ਤੇ ਦਾਣੇ ਵੀ ਪੂਰੇ ਵਧੀਆ ਪਏ ਹੋਏ ਨੇ। ਖੇਤ ਥੋੜ੍ਹੇ ਜਿਹੇ ਗਿੱਲਿਆਂ ਕਰਕੇ ਡਲਾ ਆ ਰਿਹਾ ਤੇ ਪਟਾਈ ਚੱਲ ਰਹੀ ਹੈ, ਕਿਉਂਕਿ ਆਪਾਂ ਨੇ ਇਹਨਾਂ ਖੇਤਾਂ 'ਚ ਹੁਣ ਇਸ ਤੋਂ ਬਾਅਦ ਪਿਆਜ਼ ਲਾਉਣਾ। ਆਪਣੀ ਪਿਆਜ਼ ਦੀ ਪਨੀਰੀ ਜਿਹੜੀ ਆ ਉਹ ਵੱਡੀ ਹੋ ਰਹੀ ਹੈ ਤੇ ਗਾਹਾਂ 4-5 ਤਰੀਕ ਦਾ ਫੇਰ ਬਾਰਿਸ਼ ਦੱਸੀ ਹੋਇਆ, ਮੀਂਹ ਦੱਸਿਆ ਹੋਇਆ, ਤੇ ਉਹ ਮੀਂਹ 'ਚ ਵੀ ਆਪਾਂ ਨੇ ਪਹਿਲਾਂ ਪਹਿਲਾਂ ਜਿਹੜੀ ਪਿਆਜ਼ ਦੀ ਟਰਾਂਸਪਲਾਂਟ ਕਰਨੀ ਹੈ। ਬਾਕੀ ਜਿਵੇਂ ਵੀ ਆਪਾਂ ਅੱਗੇ ਪਿਆਜ਼ ਦੀ ਟਰਾਂਸਪਲਾਂਟ ਕਰਦੇ ਹਾਂ ਤੇ ਉਹਦਾ ਕੀ ਨਤੀਜਾ ਨਿਕਲੂਗਾ ਲੇਟ ਹੋਇਆ Farming, ਇਹ ਵੀ ਦੇਖਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਹੋ ਗੱਲਾਂ ਖੇਤਾਂ ਦੀਆਂ।